ਦੋਸਤੋ, ਚੈਨਲ Punjab Aala Podcast ਦੀ ਟੀਮ ਅੱਜ ਪਹੁੰਚੀ ਹੋਈ ਹੈ 40 ਮੁਕਤਿਆਂ ਦੀ ਪਵਿੱਤਰ ਧਰਤੀ ਜ਼ਿਲ੍ਹਾ Sri Muktsar Sahib ਦੇ ਵਿੱਚ। ਅੱਜ ਜ਼ਿਲ੍ਹਾ Sri Muktsar Sahib ਦੇ ਰੈੱਡ ਕਰਾਸ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਨਾਟਕ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿੱਥੇ ਜ਼ਿਲ੍ਹਾ Sri Muktsar Sahib ਦੇ ਸਾਰੇ ਹੀ ਲਗਭਗ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਤੋਂ ਜੇਤੂ ਵਿਦਿਆਰਥੀ ਇਸ ਨਾਟਕ ਮੁਕਾਬਲੇ ਦੇ ਵਿੱਚ ਭਾਗ ਲੈ ਰਹੇ ਨੇ ਤੇ ਨਸ਼ਿਆਂ ਦੇ ਵਿਰੁੱਧ ਸਾਡੇ ਸਮਾਜ ਦੇ ਵਿੱਚ ਜਾਗਰੂਕਤਾ ਪੈਦਾ ਕਰ ਰਹੇ ਨੇ। ਜ਼ਿਲ੍ਹਾ Sri Muktsar Sahib ਦੇ ਪ੍ਰਸ਼ਾਸਨ ਦਾ ਇਹ ਇੱਕ ਉੱਦਮ ਹੈ, ਜਿਹਦੇ ਵਿੱਚ ਜ਼ਿਲ੍ਹਾ Sri Muktsar Sahib ਦੇ ਡਿਪਟੀ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਸੂਦਨ ਤੇ ਐਸਐਸਪੀ ਸ਼੍ਰੀ ਤੁਸ਼ਾਰ ਗੁਪਤਾ ਵੀ ਮੁੱਖ ਮਹਿਮਾਨ ਦੇ ਵਜੋਂ ਸ਼ਾਮਲ ਹੈ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਪੰਜਾਬੀ ਫਿਲਮੀ ਐਕਟਰ ਗੁੱਗੂ ਗਿੱਲ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਜਾ ਰਹੇ ਨੇ। ਤੇ ਆਓ ਜਾਣਕਾਰੀ ਇਕੱਠੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਰਾਹੀਂ ਜ਼ਿਲ੍ਹਾ Sri Muktsar Sahib ਦਾ ਪ੍ਰਸ਼ਾਸਨ ਕਿਵੇਂ ਸਾਡੇ ਸਮਾਜ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸੁਨੇਹਾ ਦੇ ਰਿਹਾ ਹੈ, ਕਿਵੇਂ ਚੇਤਨਾ, ਕਿਵੇਂ ਜਾਗਰੂਕਤਾ ਪੈਦਾ ਕਰ ਰਿਹਾ ਹੈ। ਇਹ ਨਾਟਕ ਨਸ਼ਿਆਂ ਦੀ ਮਾਰ ਤੋਂ ਡਾਕਟਰ ਸੰਜੀਵ ਕੁਮਾਰ ਐਸਡੀਐਮ ਮਲੋਟ ਦਾ ਲਿਖਿਆ ਹੋਇਆ ਤੇ ਉਹਨਾਂ ਦਾ ਇਹ ਨਾਟਕ ਬੱਚੇ ਖੇਡ ਰਹੇ ਨੇ। ਇਹ ਨਾਟਕ ਕਿਵੇਂ ਸਾਡੇ ਸਮਾਜ ਦੇ ਵਿੱਚ ਸੁਨੇਹਾ ਦਿੰਦਾ ਹੈ, ਇਹ ਦੇਖਣ ਵਾਲੀ ਗੱਲ ਹੋਊਗੀ। ਆਓ ਜਾਣਕਾਰੀ ਇਕੱਠੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਰਾਹੀਂ ਨਸ਼ਿਆਂ ਦੇ ਵਿਰੁੱਧ ਸਰਕਾਰ, ਪੁਲਿਸ ਕਿਵੇਂ ਸਾਡੇ ਸਮਾਜ ਦੀ ਮਦਦ ਕਰ ਸਕਦੀ ਹੈ, ਇਹ ਕਿਵੇਂ ਪ੍ਰਚਾਰਿਆ ਜਾ ਰਿਹਾ ਹੈ।
ਐਂਡ ਤੇ ਡਾਕਟਰ ਸਾਹਿਬ ਨੇ ਇੱਕ ਵਿਲੱਖਣ ਚੀਜ਼, ਜਿਸ ਕਰਕੇ ਜ਼ਿਲ੍ਹਾ Sri Muktsar Sahib ਨੂੰ ਪੂਰੇ ਸੰਸਾਰ ਦੇ ਵਿੱਚ ਜਾਣਿਆ ਜਾਂਦਾ ਹੈ, ਉਹ ਵੰਨਗੀ ਵੀ ਆਪ ਸਭ ਨੂੰ ਇਸ ਪ੍ਰੋਗਰਾਮ ਦੇ ਵਿੱਚ, ਇਸ ਨਾਟਕ ਦੇ ਜ਼ਰੀਏ ਤੁਹਾਡੇ ਰੂਬਰੂ ਹੋਏਗੀ। ਸੋ ਟੀਮ ਨੂੰ ਮੈਂ ਗੁਜ਼ਾਰਿਸ਼ ਕਰਦਾ ਜੀ ਕਰਨ ਪੇਸ਼ਕਾਰੀ ਜੀ।
ਗੁਰੂਆਂ ਦੇ ਬੋਲ ਪੁਗਾਉਣਾ, ਫੇਰ ਕੀ ਬਾਜ਼ਾਰ ਮੰਦੀ ਜਾਂ ਵਪਾਰ ਤੋਂ, ਫੇਰ ਕੀ ਬਾਜ਼ਾਰ ਮੰਦੀ ਜਾਂ ਵਪਾਰ ਤੋਂ, ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ।
ਨਸ਼ਿਆਂ ਨੂੰ ਮੈਂ ਕੱਢ ਕੇ ਰਹਾਂਗੀ, ਮਾਈ ਭਾਗੋ ਦੀ ਜਾਈ ਆ ਮੈਂ, ਮਾਈ ਭਾਗੋ ਦੀ ਜਾਈ ਆ ਮੈਂ, ਨਸ਼ਿਆਂ ਵਿਰੁੱਧ ਲੜਾਈ ਮੈਂ ਲੜ ਕੇ ਰਹਾਂਗੀ। ਆਜੋ ਸਾਰੇ ਪ੍ਰਣ ਕਰੀਏ, ਆਜੋ ਸਾਰੇ ਪ੍ਰਣ ਕਰੀਏ, ਨਸ਼ਿਆਂ ਨੂੰ ਭਜਾਵਾਂਗੇ, ਕਰਕੇ ਇਹਦਾ ਪੂਰਾ ਖਾਤਮਾ ਪੰਜਾਬ ਨੂੰ ਸਵਰਗ ਬਣਾਵਾਂਗੇ, ਪੰਜਾਬ ਨੂੰ ਸਵਰਗ ਬਣਾਵਾਂਗੇ।
ਨੀ ਭਾਬੀ, ਉਹ ਆਪਣਾ ਸੁੱਖਾ ਨੀ?
ਨੀ ਆਹੋ, ਇਹ ਤਾਂ ਆਪਣਾ ਸੁੱਖਾ ਹੀ ਹੈ।
ਵੇ ਕੀ ਉਹਨੂੰ ਨਸ਼ਿਆਂ ਨੇ ਸੁੱਖੇ,
ਓ ਸੁੱਖੇ, ਤੂੰ ਇੱਥੇ ਕੀ ਕਰਦਾ ਫਿਰਦਾ? ਚੱਲ ਲੈ ਕੇ ਚੱਲਿਓ ਮੈਨੂੰ। ਚੱਲ, ਓ ਮੈਂ ਨਹੀਂ ਆਉਣਾ।
ਚੱਲ ਛੱਡੋ ਮੈਨੂੰ, ਉਹ ਕਿੱਥੇ ਲੈ ਕੇ ਚੱਲੇ ਹੋ? ਆ ਛੱਡੋ, ਉਹ ਕਿੱਥੇ ਲੈ ਕੇ ਆ? ਉਹ ਛੱਡੋ, ਉਹ ਮੈਂ
ਆ ਗਈ ਧੀਏ?
ਹਾਂ ਬਾਪੂ, ਮਸਾਂ ਹੀ ਲੈ ਕੇ ਆਈ ਆ।
ਐਸ ਕੰਜਰ ਨੇ ਵੀ ਸਾਡਾ ਜਿਉਣਾ ਹਰਾਮ ਹੀ ਕਰ ਰੱਖਿਆ। ਵਾਹ ਨੀ ਕਿਸਮਤ ਦੀਏ ਬੱਲੀਏ, ਸਿੱਧੀ ਖੀਰ ਬਣ ਗਏ ਦਲੀਏ। ਇਸ ਕੰਜਰ ਨੇ ਮੈਨੂੰ ਆਹੀ ਦਿਨ ਦਿਖਾਉਣੇ ਸੀ। ਮੇਰੀ ਸੇਵਾ ਕਰਨ ਦੀ ਉਮਰ 'ਚ ਮੈਥੋਂ ਆਪਦੀ ਸੇਵਾ ਕਰਾਉਂਦਾ।
ਡੈਡੀ, ਜੇ ਮੈਂ ਵੀ ਨਸ਼ੇ ਕਰਨ ਲੱਗ ਗਿਆ?
ਮਾਰੂ ਕੰਨ ਤੇ, ਨਸ਼ੇ ਕਰਨ ਲੱਗ ਪਿਆ।
ਬਾਪੂ।
ਹਾਂ ਪੁੱਤ।
ਜੇ ਆਹੀ ਹੱਥ ਕਦੇ ਡੈਡੀ ਤੇ ਚੁੱਕਿਆ ਹੁੰਦਾ ਨਾ, ਤਾਂ ਡੈਡੀ ਦਾ ਅੱਜ ਇਹ ਹਾਲ ਨਾ ਹੁੰਦਾ, ਤੇ ਡੈਡੀ ਅੱਜ ਇੱਥੇ ਨਾ ਪਿਆ ਹੁੰਦਾ।
ਹੋਰ ਪੁੱਤ, ਆਹੀ ਤਾਂ ਮੈਥੋਂ ਗਲਤੀ ਹੋ ਗਈ, ਤਾਂ ਹੀ ਤਾਂ ਭੁਗਤ ਰਿਹਾ ਹੁਣ। ਹੋਰ ਭਾਗਵਾਨੇ, ਪੁੱਤ ਠੀਕ ਐ?
ਆਹੋ ਆਹੋ, ਠੀਕ ਹੀ ਹੈ, ਬਹਿ ਜਾਓ ਤੁਸੀਂ।
ਅਮਨ, ਖਬਰਦਾਰ ਜੇ ਤੂੰ ਮੁੜ ਕੇ ਨਸ਼ਿਆਂ ਬਾਰੇ ਸੋਚਿਆ ਵੀ ਤੇ।
ਓਹੋ, ਆ ਫੜੀ ਗਈ, ਅੱਜ ਤਾਂ ਬਾਹਲੀ ਗਰਮੀ ਸੀ। ਭੈਣੇ, ਸੁੱਖਾ ਕਿਵੇਂ ਆ? ਬਸ ਭੈਣ, ਸੁੱਖਾ ਵੀ ਠੀਕ ਹੀ ਹੈ। ਚੱਲ ਮੈਂ ਸ਼ਿੰਦੇ ਵੀਰ ਕੋਲ ਹੋ ਆਵਾਂ।
ਛੇਤੀ ਹੋ ਆਵੀਂ, ਮੈਂ ਪਿੰਡ ਵੀ ਗੇੜਾ ਮਾਰਨਾ।
ਕਿਤੇ ਨੀ ਤੇਰਾ ਪਿੰਡ ਨੱਠਿਆ ਜਾਂਦਾ, ਝੱਟ ਮੁੰਡੇ ਕੋਲ ਵੀ ਬਹਿ ਜਾ। ਲੈ ਡੈਡੀ, ਮਾਂ ਤੇ ਭੂਆ ਵੀ ਆ ਗਏ। ਪੈਰੀਂ ਪੈਣਾ ਭੂਆ ਜੀ। ਜਿਉਂਦਾ ਰਹਿ ਪੁੱਤ। ਮੈਂ ਕਿਹਾ ਜੀ, ਕਿਵੇਂ, ਠੀਕ ਹੋ?
ਆਹੋ ਆਹੋ, ਠੀਕ ਆ।
ਭਲਾ ਹੋਵੇ ਉਸ ਅਫਸਰ ਦਾ।
ਜਾਣੀ ਕਿਹੜੇ ਦਾ?
ਜਿਹੜਾ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਦਾ ਰਹਿੰਦਾ ਹੈ। ਭੂਆ ਜੀ, ਉਹ ਕਿਵੇਂ? ਇੱਕ ਦਿਨ ਮੈਂ ਤੇ ਬਾਪੂ ਜ਼ਮੀਨ ਦੇ ਕੰਮ ਲਈ ਤਹਿਸੀਲ ਦਫ਼ਤਰ ਗਏ ਸੀ। ਉੱਥੋਂ ਦਾ ਜਿਹੜਾ ਅਫਸਰ ਸੀ, ਉਹ ਆਪਣੇ ਕਮਰੇ 'ਚ ਮਿਲਣ ਆਏ 10-12 ਬੰਦਿਆਂ ਨੂੰ ਕੁਰਸੀ ਤੇ ਬਹਾਉਂਦਾ ਹੈ ਤੇ ਇੱਕੋ ਹੀ ਸਵਾਲ ਪੁੱਛੀ ਜਾਂਦਾ ਹੈ।
ਜੀ, ਉਹ ਕੀ ਸਵਾਲ ਪੁੱਛਦਾ ਹੈ?
ਉਹ ਪੁੱਛਦਾ ਹੈ, ਜੇ ਆਪਾਂ ਸੜਕ ਤੇ ਜਾ ਰਹੇ ਹਾਂ ਤੇ ਉੱਥੇ ਕਿਸੇ ਵਿਅਕਤੀ ਦਾ ਐਕਸੀਡੈਂਟ ਹੋ ਜਾਂਦਾ ਹੈ, ਤਾਂ ਆਪਾਂ ਕੀ ਕਰਾਂਗੇ? ਆਪਣਾ ਕੀ ਫਰਜ਼ ਬਣਦਾ ਹੈ?
ਭੂਆ ਜੀ, ਫੇਰ ਤੁਸੀਂ ਕੀ ਜਵਾਬ ਦਿੱਤਾ?
ਪੁੱਤ, ਮੈਂ ਕੀ, ਸਾਰਿਆਂ ਨੇ ਇਹੀ ਜਵਾਬ ਦਿੱਤਾ ਕਿ ਅਸੀਂ ਉਸ ਐਕਸੀਡੈਂਟ ਹੋਏ ਵਿਅਕਤੀ ਨੂੰ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾਵਾਂਗੇ ਤਾਂ ਜੋ ਉਹਦੀ ਜਲਦ ਤੋਂ ਜਲਦ ਜਾਨ ਬਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਹੁੰ ਖਾਂਦੇ ਹਾਂ, ਨਾ ਅਸੀਂ ਆਪ ਨਸ਼ਾ ਕਰਾਂਗੇ ਤੇ ਨਾ ਕਿਸੇ ਨੂੰ ਕਰਨ ਦੇਵਾਂਗੇ, ਨਾ ਕਿਸੇ ਨੂੰ ਵੇਚਣ ਦੇਵਾਂਗੇ। ਜੇ ਕੋਈ ਨਸ਼ਾ ਕਰਦਾ ਹੋਵੇ ਤਾਂ ਉਹਦਾ ਇਲਾਜ ਕਰਾਵਾਂਗੇ, ਉਹਦੀ ਮਦਦ ਕਰਾਂਗੇ। ਸਾਡੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਸਾਥ ਦੇਵਾਂਗੇ। ਬਹੁਤ ਸ਼ੁਕਰੀਆ।